ਤੁਹਾਡੀ ਲੋੜ ਹੈ ਕੌਮ ਨੂੰ, ਸਾਰੀ ਦੁਨੀਆ ਨੂੰ, ਕਿਸਾਨੀ ਨੂੰ, ਪੰਜਾਬ ਨੂੰ। ਇੱਕ ਮਿੰਟ ਤੁਹਾਡਾ ਇਹਦੇ ਵਾਸਤੇ ਲੈ ਲਾਂ ਕਿ ਤੁਹਾਨੂੰ ਪਤਾ ਕਿ ਮੈਂ ਖੇਤੀਬਾੜੀ ਕਮੇਟੀ ਦਾ ਚੇਅਰਮੈਨ ਮੈਨੂੰ ਪਾਰਲੀਮੈਂਟ ਦੇ ਵਿੱਚ ਬਣਾਇਆ ਗਿਆ, 30 ਐਮਪੀ ਆ ਉਹਦੇ, ਤੇ ਮੈਂ ਇਹ ਤੁਹਾਡੇ ਚਰਨਾਂ 'ਚ ਰਿਪੋਰਟ ਲੈ ਕੇ ਆਇਆ, ਜਿਹਦੇ ਵਿੱਚ ਮੈਂ ਪਾਰਲੀਮੈਂਟ ਦੇ ਵਿੱਚ ਰਿਪੋਰਟ ਪੇਸ਼ ਕਰਤੀ ਹੈ ਕਮੇਟੀ ਵੱਲੋਂ ਕਿ MSP ਨੂੰ ਕਾਨੂੰਨੀ ਗਰੰਟੀ ਬਣਾਇਆ ਜਾਵੇ, ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਜਾਵੇ। ਮੈਂ ਕਿਹਾ ਮੈਂ ਤੁਹਾਨੂੰ ਦੇ ਕੇ ਆਵਾਂ, ਇਹ ਤੁਹਾਡੇ ਸੰਘਰਸ਼ ਨੂੰ ਇੱਕ ਵੱਡਾ ਬਲ ਇਹਦੇ ਨਾਲ ਮਿਲਣਾ। ਧੰਨਵਾਦ ਤਾਂ ਸਾਰਾ ਤੁਹਾਡਾ ਹੀ ਹੈ।
सर, एक बार सैनिटाइज कर लीजिए।
ਤੁਹਾਡੀ ਲੋੜ ਹੈ ਕੌਮ ਨੂੰ, ਸਾਰੀ ਦੁਨੀਆ ਨੂੰ, ਕਿਸਾਨੀ ਨੂੰ, ਪੰਜਾਬ ਨੂੰ। ਇੱਕ ਮਿੰਟ ਤੁਹਾਡਾ ਇਹਦੇ ਵਾਸਤੇ ਲੈ ਲਾਂ ਕਿ MSP ਨੂੰ ਕਾਨੂੰਨੀ ਗਰੰਟੀ ਬਣਾਇਆ ਜਾਵੇ, ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਜਾਵੇ। ਮੈਂ ਕਿਹਾ ਮੈਂ ਤੁਹਾਨੂੰ ਦੇ ਕੇ ਆਵਾਂ, ਇਹ ਤੁਹਾਡੇ ਸੰਘਰਸ਼ ਨੂੰ ਇੱਕ ਵੱਡਾ ਬਲ ਇਹਦੇ ਨਾਲ ਮਿਲਣਾ। ਧੰਨਵਾਦ ਤਾਂ ਸਾਰਾ ਤੁਹਾਡਾ ਹੀ ਹੈ।
प्रधान जी के हाथ आप थोड़ा सर, थोड़ा चेहरा
ਇੱਧਰ ਨੂੰ ਘੁੰਮ ਜਾਓ ਸਰ ਮਾੜਾ।
ਉਹਨਾਂ ਨੂੰ ਦੇ ਦਿਓ, ਉਹਨਾਂ ਨੂੰ ਦੇ ਦਿਓ।
उधर फोन अपना आप उधर पकड़ो। चलो, कोई बात नहीं, आ जाओ, आ जाओ।
ਉਹਨੂੰ ਦੇ ਦਿਓ ਫੋਨ, ਉਹਨੂੰ ਦੇ ਦਿਓ।
कोई ये कर लें, चलो चल, एक मिनट।
ਬਸ।
आगे आ जाओ।
ਚੰਨੀ ਸਾਹਿਬ, ਮਾੜਾ ਦੱਸ ਦਿਓ।
हाँ, नहीं, बोल लिया सर ने, वो आप एक फोटो ले लीजिए। तो बोलना तो 2 मिनट।
ਬੋਲ ਦਿਓ ਸਰ, ਇੱਕ ਮਿੰਟ।
कोई बात।
ਮੈਂ ਅੱਜ ਆਪਣੇ ਜਨ ਨਾਇਕ ਡੱਲੇਵਾਲ ਸਾਹਿਬ ਕੋਲ, ਜਿਹੜੇ ਕਿ ਮਰਨ ਵਰਤ ਤੇ ਬੈਠੇ ਹੈ, ਉਹਨਾਂ ਕੋਲ ਆਇਆ। ਇਹਨਾਂ ਦੀ ਸਿਹਤ ਬੜੀ ਨਾਸਾਜ਼ ਹੈ, ਉਹਦੀ ਮੈਂ ਹਾਲਾਤ ਪੁੱਛਣ ਆਇਆ ਤੇ ਨਾਲ ਜਿਹੜੀ Committee Agriculture, Food Processing, Animal Husbandry ਦੀ ਸਟੈਂਡਿੰਗ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ ਦਾ ਮੈਂ ਚੇਅਰਮੈਨ ਹੈ, 30 ਮੈਂਬਰ ਹੈ। ਉਹਨਾਂ ਵੱਲੋਂ ਜਿਹੜੀ ਰਿਪੋਰਟ ਦਿੱਤੀ ਗਈ ਹੈ, ਜਿਹਦੇ ਵਿੱਚ ਖਾਸ ਤੌਰ ਤੇ MSP ਨੂੰ ਕਾਨੂੰਨੀ ਗਰੰਟੀ ਬਣਾਉਣ ਵਾਸਤੇ ਸਿਫਾਰਿਸ਼ ਕੀਤੀ ਗਈ ਹੈ ਤੇ ਕਿਸਾਨਾਂ ਦਾ ਤੇ ਖੇਤ ਮਜ਼ਦੂਰ ਦਾ ਕਰਜ਼ਾ ਮਾਫ ਕਰਨ ਦੀ ਸਿਫਾਰਿਸ਼ ਕੀਤੀ ਗਈ ਹੈ। ਹੋਰ ਵੀ ਸਿਫਾਰਿਸ਼ਾਂ, ਪਰ ਇਹ ਜਿਹੜੀਆਂ ਮੇਨ ਸਿਫਾਰਿਸ਼ਾਂ, ਉਹ ਪੂਰੀ ਰਿਪੋਰਟ ਮੈਂ ਡੱਲੇਵਾਲ ਸਾਹਿਬ ਨੂੰ ਸੌਂਪਣ ਆਇਆ ਤੇ ਉਹਨਾਂ ਨੂੰ ਸੌਂਪੀ ਹੈ। ਤੇ ਨਾਲ ਮੈਂ ਡੱਲੇਵਾਲ ਸਾਹਿਬ ਨੂੰ ਬੇਨਤੀ ਕਰਨੀ ਹੈ ਕਿ ਡੱਲੇਵਾਲ ਸਾਹਿਬ, ਤੁਹਾਡੀ ਸਿਹਤ ਜ਼ਿਆਦਾ ਜ਼ਰੂਰੀ ਹੈ ਸਾਨੂੰ, ਤੁਹਾਡਾ ਸੰਘਰਸ਼ ਵਿੱਚ ਰਹਿਣਾ ਜ਼ਰੂਰੀ ਹੈ। ਇਹ ਸੰਘਰਸ਼ ਅਜੇ ਲੰਬਾ ਚੱਲਣਾ। ਕੇਂਦਰ ਸਰਕਾਰ ਦੀ ਨੀਅਤ ਮਾੜੀ ਹੈ, ਸਰਕਾਰਾਂ ਦੀ ਨੀਅਤ ਮਾੜੀ ਹੈ, ਇਹ ਆਪਾਂ ਸਮਝੀਏ ਤੇ ਤੁਹਾਡੀ ਲੋੜ ਹੈ। ਸੰਘਰਸ਼ ਨੂੰ ਹੋਰ ਰੂਪ ਵੀ ਦਿੱਤਾ ਜਾ ਸਕਦਾ। ਕਿਰਪਾ ਕਰਕੇ ਆਪਣੀ ਸਿਹਤ ਨੂੰ ਸੰਭਾਲੋ ਤੇ ਇਸ ਨੂੰ ਹੋਰ ਰੂਪ ਦਿਓ ਕੋਈ, ਤਾਂ ਕਿ ਸਾਨੂੰ ਤੁਹਾਡੀ ਲੋੜ ਹੈ, ਕੌਮ ਨੂੰ ਲੋੜ ਹੈ, ਪੰਜਾਬ ਨੂੰ ਲੋੜ ਹੈ, ਦੇਸ਼ ਨੂੰ ਲੋੜ ਹੈ, ਕਿਸਾਨੀ ਨੂੰ ਲੋੜ ਹੈ। ਧੰਨਵਾਦ।
ਸ਼ਾਰਟਸ ਲੈ ਤੂੰ। ਰਿਕਾਰਡ ਕਰੀ ਵੀ।
ਕੋਈ ਨਾ, ਕੋਈ ਨਾ, ਬਹਿਣ ਦਿਓ, ਬਹਿਣ ਦਿਓ, ਬਹਿਣ ਦਿਓ।